ਜਿਹੜਾ ਇਹ ਪੋਟੈਟੋ ਸਪੈਸ਼ਲ Tractor ਆ, ਜਿਹੜਾ ਆਲੂਆਂ ਦੀ ਬਿਜਾਈ ਦੇ ਨਾਲ ਨਾਲ ਆਲੂਆਂ ਦੀ ਪਟਾਈ ਬਹੁਤ ਵਧੀਆ ਤਰੀਕੇ ਨਾਲ ਕਰੇ।
ਠੀਕ ਹੈ।
ਵੱਟਾਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਉੱਤੇ ਆਪਾਂ ਪਟਾਈ ਕਰਨੀ ਆ, ਆਪਾਂ ਨੂੰ ਗਰਾਊਂਡ ਕਲੀਅਰੈਂਸ ਜਿਹੜਾ ਉਹ ਥੋੜਾ ਜ਼ਿਆਦਾ ਚਾਹੀਦਾ।
ਠੀਕ ਹੈ ਜੀ।
ਉਹਦੇ ਵਾਸਤੇ ਆਪਾਂ ਸਪੈਸ਼ਲ ਇਹਨੂੰ ਜਿਹੜਾ ਹੈ ਪੋਰਟਲ ਐਕਸਲ ਲਾ ਕੇ ਦਿੱਤਾ ਗਿਆ ਹੈ। ਇਹ ਕਰਾਰੋ ਕੰਪਨੀ ਦਾ।
ਠੀਕ ਹੈ ਜੀ। ਜੀ।
ਆਪਾਂ ਨੂੰ ਨਾਲ ਇਹਦੀ ਵੇਰੀਏਬਲ ਮਲਟੀ ਸਪੀਡ ਪੀਟੀਓ ਮਿਲਣੀ ਆ, ਜਿਹੜੀ ਗੇਅਰਾਂ 'ਚ ਹਰ ਇੱਕ ਗੇਅਰ 'ਚ ਕੰਮ ਕਰੇਗੀ, ਪਹਿਲੇ ਗੇਅਰ 'ਚ, ਦੂਜੇ, ਤੀਜੇ ਔਰ ਬੈਕ ਗੇਅਰ ਜਿਹੜਾ ਰਿਵਰਸ ਆਪਾਂ ਲਾ ਦਿੰਨੇ ਆ ਉਹਦੇ 'ਚ ਵੀ ਆਪਣੀ ਕੰਮ ਕਰੇਗੀ।
ਠੀਕ ਹੈ ਜੀ। ਠੀਕ ਹੈ ਜੀ। ਉਹਦੇ ਵਿੱਚ ਵੀ ਕਰੂਗਾ, ਕਿਆ ਬਾਤ।
ਕੋਈ ਸੈਂਸਿੰਗ ਦੇ ਨਾਲ ਬਾਈ ਸੌ ਕੇਜੀ ਦੀ ਲਿਫਟ ਕਪੈਸਿਟੀ, ਜਿਹੜੀ ਦੂਜੀਆਂ ਕੰਪਨੀਆਂ ਦੇ ਪੰਜਾਹ, ਪਚਵੰਜਾ, ਸੱਠ ਪਾਵਰ ਦੇ ਟਰੈਕਟਰਾਂ 'ਚ ਵੀ ਬਾਈ ਸੌ ਦੀ ਨਹੀਂ ਆਉਂਦੀ। ਅਸੀਂ
ਲੈ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Respect Farmer T V ਤੇ ਜੀ। ਅੱਜ ਆਪਾਂ ਪਹੁੰਚੇ ਪੀ ਏ ਯੂ ਲੁਧਿਆਣਾ ਮੇਲੇ ਤੇ ਜੀ, ਤੇ ਇੱਥੇ ਸੋਨਾਲੀਕਾ ਨਾਲ ਜਗਤਾਰ ਸਰ, ਆਪਾਂ ਇਹਨਾਂ ਨੂੰ ਮਿਲਾਉਣੇ।
ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਆਪਣੇ ਸਾਰੇ ਕਿਸਾਨ ਭਰਾਵਾਂ ਦਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਇਸ ਮੇਲੇ ਦੇ ਉੱਤੇ ਸਾਰਿਆਂ ਦਾ ਸੋਨਾਲੀਕਾ ਪਰਿਵਾਰ ਦੀ ਤਰਫ ਤੋਂ ਆਪਣੇ Respect Farmer Tv ਦੇ ਮਾਧਿਅਮ ਨਾਲ ਸਵਾਗਤ ਕਰਦਾ ਜੀ। ਔਰ ਹਾਂਜੀ
ਪਹਿਲਾਂ ਤਾਂ ਜੀ ਸਾਡੇ ਵੱਲੋਂ ਤੁਹਾਡੀ ਸਾਰੀ ਟੀਮ ਨੂੰ ਜੀ, ਸੋਨਾਲੀਕਾ ਕੰਪਨੀ ਨੂੰ ਜੀ ਬਹੁਤ ਬਹੁਤ ਮੁਬਾਰਕਾਂ, ਨਵਾਂ Tractor ਲਾਂਚ ਕੀਤਾ ਜੀ ਜੋ ਤੁਸੀਂ ਅੱਜ। ਤਾਂ ਇਹਦੇ ਬਾਰੇ ਸਾਰਾ ਆਪਾਂ ਦੱਸੀਏ ਜੀ, ਇਹ ਸਪੈਸ਼ਲ ਕਿਸ ਚੀਜ਼ ਦੇ ਆਧਾਰ ਤੇ ਜ਼ਿਆਦਾ ਜਿਹੜਾ Tractor ਕੱਢਿਆ ਹੋਇਆ ਫੋਰ ਵੀਲ ਜੀ?
ਜੀ ਜੀ ਤਾਂ ਜਿਵੇਂ ਕਿ ਭਾਈ ਜੀ ਨੇ ਦੱਸਿਆ ਕਿ ਆਪਾਂ ਇਹ ਅੱਜ ਨਵਾਂ Tractor ਲਾਂਚ ਕੀਤਾ ਹੈ।
ਹਾਂਜੀ।
ਇਹਦੇ ਵਿੱਚ ਨਵਾਂ ਆਪਾਂ ਕੀ ਕੀਤਾ, ਪਹਿਲਾਂ ਸਾਡੇ ਕੋਲੇ ਡੀ I series ਦੇ ਵਿੱਚ Tractor ਆਉਂਦਾ ਸੀ, ਇਹ ਅਸੀਂ ਅੱਜ ਇਹਨੂੰ ਟਾਈਗਰ ਲੁੱਕ ਦੇ ਵਿੱਚ ਲਾਂਚ ਕੀਤਾ। ਕਿਉਂ? ਸਾਡੇ ਕੁਝ ਕਿਸਾਨ ਭਰਾ ਕਹਿੰਦੇ ਆ ਕਿ ਡੀ I ਦੇ ਨਾਲ ਨਾਲ ਯੰਗ ਜਨਰੇਸ਼ਨ ਨੂੰ ਜਿਹੜੀ ਆ ਸਟਾਈਲਿੰਗ ਲੁੱਕ ਦੇ ਨਾਲ Tractor ਚਾਹੀਦਾ ਹੁੰਦਾ। ਇਹ ਆਪਣਾ four D air cooling system ਦੇ ਨਾਲ ਆਉਂਦਾ ਵੀ ਜੇ ਕੋਈ ਘੱਟੇ ਮਿੱਟੀ ਵਾਲੀ ਐਪਲੀਕੇਸ਼ਨ 'ਚ ਚਲਾਉਂਦਾ ਤਾਂ ਉਹਦੇ 'ਚ ਇਹਦਾ ਵੱਡਾ ਰੇਡੀਏਟਰ ਆ, four D air cooling system ਹੈ ਵੀ ਚਾਰੇ ਪਾਸੇ ਇਹਨੂੰ ਹਵਾ ਜਿਹੜੀ ਆ ਉਹ ਲੱਗੇਗੀ। ਆ ਉੱਤੇ ਵੀ ਇਹਨੂੰ ਸਪੈਸ਼ਲ ਹਵਾ ਜਾਣ ਵਾਸਤੇ ਆਪਾਂ ਜਾਲੀ ਦਿੱਤੀ ਹੋਈ ਆ। ਇਹਦੇ ਨਾਲ ਡਿਜ਼ਾਈਨ ਇਨ ਯੂਰਪ ਇਹ ਟੈਕਨੋਲੋਜੀ ਆ। ਇਹਦੇ ਜਿਹੜਾ ਫਰੰਟ ਹੈਡਲਾਈਟ ਨੇ, ਇਹ ਟਵਿਨ ਬੈਰਲ ਹੈਡਲਾਈਟ ਇਹਦੀਆਂ ਦਿੱਤੀਆਂ ਗਈਆਂ ਨੇ। ਤੁਹਾਨੂੰ ਇਹਦੀ ਸਭ ਤੋਂ ਖਾਸ ਗੱਲ ਦੱਸੀਏ ਵੀ ਇਹ Tractor ਜਿਹੜਾ ਇਹ ਪੋਟੈਟੋ ਸਪੈਸ਼ਲ Tractor ਆ, ਜਿਹੜਾ ਆਲੂਆਂ ਦੀ ਬਿਜਾਈ ਦੇ ਨਾਲ ਨਾਲ ਆਲੂਆਂ ਦੀ ਪਟਾਈ ਬਹੁਤ ਵਧੀਆ ਤਰੀਕੇ ਨਾਲ ਕਰੇਗਾ।
ਠੀਕ ਹੈ।
ਦੇਖੋ, ਆਲੂਆਂ ਦੀ ਬਿਜਾਈ ਤਾਂ ਹੋ ਜਾਂਦੀ ਆ, ਪਰ ਪਟਾਈ ਦੇ ਵੇਲੇ ਵੱਟਾਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਉੱਤੇ ਆਪਾਂ ਪਟਾਈ ਕਰਨੀ ਆ, ਆਪਾਂ ਨੂੰ ਗਰਾਊਂਡ ਕਲੀਅਰੈਂਸ ਜਿਹੜਾ ਉਹ ਥੋੜਾ ਜ਼ਿਆਦਾ ਚਾਹੀਦਾ।
ਠੀਕ ਹੈ ਜੀ।
ਉਹਦੇ ਵਾਸਤੇ ਆਪਾਂ ਸਪੈਸ਼ਲ ਇਹਨੂੰ ਜਿਹੜਾ ਹੈ ਪੋਰਟਲ ਐਕਸਲ ਲਾ ਕੇ ਦਿੱਤਾ ਗਿਆ ਹੈ। ਇਹ ਕਰਾਰੋ ਕੰਪਨੀ ਦਾ ਆਪਣਾ ਪੋਰਟਲ ਐਕਸਲ ਹੈ, ਫੁੱਲੀ ਸੀਲਡ ਆ।
ਠੀਕ ਹੈ ਜੀ।
ਪੋਟੈਟੋ ਦੇ ਨਾਲ ਨਾਲ ਕੱਲ ਨੂੰ ਆਪਾਂ ਜੇ ਆਪਾਂ ਕੋਈ ਪਡਲਿੰਗ ਦਾ ਕੰਮ ਕਰਨਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਕੱਦੂ ਮਾਰਨਾ, ਤਾਂ ਕੱਦੂ ਮਾਰਨ ਦੇ ਵਿੱਚ ਵੀ ਇਹ Tractor ਜਿਹੜਾ ਆਪਣਾ ਬੜਾ ਹੀ ਕਾਮਯਾਬ ਰਹੇਗਾ। ਰੋਟਾਵੇਟਰ ਦੇ ਨਾਲ ਤੁਸੀਂ ਇਹਦਾ ਕੱਦੂ ਮਾਰ ਸਕਦੇ ਹੋ।
ਠੀਕ ਹੈ ਜੀ।
ਹਾਂਜੀ, ਤੇ ਇਹ ਪੰਤਾਲੀ ਇਹਦਾ ਸੱਤ ਸੌ ਪੰਤਾਲੀ ਨਾਂ ਆ, ਪਰ ਇਹ Tractor ਜਿਹੜਾ ਹੈ ਆਪਣਾ ਪੰਜਾਹ ਹਾਰਸ ਪਾਵਰ ਤੱਕ ਦੇ ਇੰਪਲੀਮੈਂਟ ਖਿੱਚ ਕੇ ਆਪਾਂ ਨੂੰ ਦੇ ਦਿੰਦਾ, ਜਿਹਦੇ 'ਚ ਆਪਾਂ ਗਿਆਰਾਂ ਦੇ ਟਿੱਲਰ ਵੀ ਖਿੱਚ ਸਕਦੇ ਹਾਂ, ਇਹਦੇ ਤੋਂ ਅੱਠ ਅੱਠ ਨੌ ਨੌ ਦੀਆਂ ਤਵੀਆਂ ਵੀ ਖਿੱਚ ਸਕਦੇ ਹਾਂ ਤੇ ਆਪਣਾ ਛੇ ਸੱਤ ਫੁੱਟ ਦਾ ਰੋਟਾਵੇਟਰ ਵੀ ਇਹ ਚਲਾ ਕੇ ਬੜਾ ਵਧੀਆ ਤਰੀਕੇ ਨਾਲ ਤੁਹਾਨੂੰ ਦੇਵੇਗਾ।
ਤੇ ਠੀਕ ਹੈ ਜੀ, ਕਿਆ ਬਾਤ ਹੈ। ਠੀਕ ਹੈ ਜੀ।
ਪਾਵਰਫੁਲ ਇੰਜਨ ਆ, ਤਿੰਨ ਹਜ਼ਾਰ ਪੈਂਹਠ ਸੀਸੀ ਦਾ, ਦੋ ਸੌ ਪੰਜ ਨਿਊਟਨ ਮੀਟਰ ਟਾਰਕ ਦੇ ਨਾਲ ਇਹ ਇੰਜਨ ਆਉਂਦਾ। ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਰੋਟਾਵੇਟਰ ਔਰ ਹੋਰ ਜਿਹੜੇ ਪੀਟੀਓ ਡਰਿਵਨ ਇੰਪਲੀਮੈਂਟ ਨੇ, ਉਹਦੇ ਵਾਸਤੇ ਇਹ Tractor ਚਾਹੇ ਕਹਿਣ ਨੂੰ ਛੋਟਾ ਦਿਸੇ ਤੁਹਾਨੂੰ, ਵੇਖਣ ਨੂੰ ਛੋਟਾ ਲੱਗਦਾ ਹੈ, ਕਹਿਣ ਨੂੰ ਆਪਾਂ ਸੱਤ ਸੌ ਪੰਤਾਲੀ ਕਹਿ ਦਿੰਦੇ ਇਹਨੂੰ, ਪਰ ਇਹਦੇ ਵਿੱਚ ਫੀਚਰ ਜਿਹੜੇ ਨੇ ਉਹ ਵੱਡੇ ਟਰੈਕਟਰਾਂ ਵਾਲੇ ਨੇ।
ਹਾਂਜੀ,
ਇਹਨੂੰ ਆਪਾਂ ਡਬਲ ਕਲੱਚ ਦੇ ਨਾਲ ਆਈਪੀਟੀਓ ਲੀਵਰ ਇਹਦਾ ਵੱਖਰਾ ਦਿੱਤਾ ਹੋਇਆ।
ਠੀਕ ਹੈ ਜੀ।
ਇਹ ਤੁਸੀਂ ਕਹੋਗੇ ਕਿ ਇਹ ਜਿਹੜਾ Tractor ਆ ਸੱਤ ਸੌ ਪੰਤਾਲੀ ਆ, ਪੰਤਾਲੀ ਤੋਂ ਪੰਜਾਹ ਪਾਵਰ ਦਾ ਇਹ Tractor ਆ, ਤਾਂ ਫਿਰ ਇਹ ਪੋਟੈਟੋ ਵਾਲੀ ਜਿਹੜੀ ਮਸ਼ੀਨ ਹੁੰਦੀ ਆ ਉਹ ਤਾਂ ਬਹੁਤ ਭਾਰੀ ਹੁੰਦੀ ਆ, ਉਹਨੂੰ ਕਿਵੇਂ ਖਿੱਚੇਗਾ? ਉਹਨੂੰ ਖਿੱਚਣ ਵਾਸਤੇ ਸਮਰੱਥ ਬਣਾਉਂਦਾ ਹੈ ਇਹਦਾ ਫਾਈਵ ਜੀ ਸੈਂਸਿੰਗ ਦੇ ਨਾਲ ਬਾਈ ਸੌ ਕੇਜੀ ਦੀ ਲਿਫਟ ਕਪੈਸਿਟੀ, ਜਿਹੜੀ ਦੂਜੀਆਂ ਕੰਪਨੀਆਂ ਦੇ ਪੰਜਾਹ, ਪਚਵੰਜਾ, ਸੱਠ ਪਾਵਰ ਦੇ ਟਰੈਕਟਰਾਂ 'ਚ ਵੀ ਬਾਈ ਸੌ ਦੀ ਨਹੀਂ ਆਉਂਦੀ। ਅਸੀਂ ਇਹ ਛੋਟੇ ਜਿਹੜਾ ਪੰਤਾਲੀ ਪਾਵਰ ਤੋਂ ਪੰਜਾਹ ਪਾਵਰ ਦੇ Tractor ਦੇ ਵਿੱਚ ਵੀ ਅਸੀਂ ਤੁਹਾਨੂੰ ਬਾਈ ਸੌ ਕੇਜੀ ਦੀ ਲਿਫਟ ਕਪੈਸਿਟੀ ਦਿੰਦੇ ਆ। ਨਾਲ ਹੀ ਨਾਲ ਤੁਹਾਨੂੰ ਦਿਖਾ ਦਈਏ ਕਿ ਇਹਦੀ ਜਿਹੜੀ ਦੋਵੇਂ ਲਿਫਟ ਰੋਡ ਨੇ ਇਹ ਐਡਜਸਟੇਬਲ ਨੇ, ਥੱਲੇ ਵੀ ਆਪਾਂ ਹੋਲ ਦਿੱਤੇ ਹੋਏ ਆ ਕਿ ਲਿਫਟ ਕਪੈਸਿਟੀ ਜਿਹੜੀ ਆ ਆਪਦੇ ਹਿਸਾਬ ਨਾਲ ਕਿਸਾਨ ਭਰਾ ਵੱਧ ਘੱਟ ਕਰ ਸਕਦੇ ਆ। ਇੰਜਨ ਤੁਹਾਨੂੰ ਦੱਸਿਆ ਤਿੰਨ ਹਜ਼ਾਰ ਪੈਂਹਠ ਸੀਸੀ ਦਾ, ਦੋ ਸੌ ਪੰਜ ਨਿਊਟਨ ਮੀਟਰ ਦਾ ਬੜਾ ਹੀ ਪਾਵਰਫੁਲ ਇੰਜਨ ਹੋਣ ਦੇ ਨਾਲ ਨਾਲ ਇਹਦੇ ਚ ਵੇਰੀਅਲ ਵੇਰੀਏਬਲ ਸਪੀਡ ਦਾ ਗੇਅਰ ਬਾਕਸ ਆਪਾਂ ਨੂੰ ਮਿਲਦਾ।
ਠੀਕ ਹੈ ਜੀ।
ਵੇਰੀਏਬਲ ਸਪੀਡ ਦਾ ਗੇਅਰ ਬਾਕਸ ਕਿਵੇਂ ਮੈਂ ਕਹਿ ਰਿਹਾ, ਇਹ ਆ ਬਾਰਾਂ ਪਲੱਸ ਤਿੰਨ, ਬਾਰਾਂ ਗੇਅਰ ਅੱਗੇ ਨੇ, ਜਿਵੇਂ ਕਿ ਚਾਰ ਗੇਅਰ ਹੋਣ ਦੇ ਨਾਲ ਨਾਲ ਲੋ, ਮੀਡੀਅਮ ਤੇ ਹਾਈ ਰੇਂਜ ਗੇਅਰ ਆਪਾਂ ਇਹਨੂੰ ਦਿੱਤਾ ਹੋਇਆ, ਔਰ ਤਿੰਨ ਗੇਅਰ ਇਹਦੇ ਪਿੱਛੇ ਨੇ, ਜੋ ਇਹਨੂੰ ਬਣਾਉਂਦਾ ਬਾਰਾਂ ਪਲੱਸ ਤਿੰਨ ਗੇਅਰ ਬਾਕਸ।
ਠੀਕ ਹੈ ਜੀ। ਠੀਕ ਹੈ ਜੀ।
ਤਗੜੇ ਇੰਜਨ ਦੇ ਨਾਲ ਵੇਰੀਏਬਲ ਸਪੀਡ ਦਾ ਮਲਟੀ ਸਪੀਡ ਗੇਅਰ ਬਾਕਸ ਆ, ਜਿਹੜਾ ਹਰ ਇੱਕ ਐਪਲੀਕੇਸ਼ਨ ਦੇ ਵਿੱਚ ਦੋ ਤੋਂ ਤਿੰਨ ਸਪੀਡ ਆਪਾਂ ਨੂੰ ਕੰਮ ਕਰਨ ਵਾਸਤੇ ਮਿਲ ਜਾਂਦੀਆਂ ਨੇ। ਨਾਲ ਹੀ ਨਾਲ ਤੁਹਾਨੂੰ ਕਲੱਚ ਦਾ ਦੱਸਤਾ ਕਿ ਡਬਲ ਕਲੱਚ ਆਈਪੀਟੀਓ ਲੀਵਰ ਦੇ ਨਾਲ ਆ, ਔਰ ਫਾਈਵ ਜੀ ਹਾਈਡ੍ਰੋਲਿਕ ਬਾਈ ਸੌ ਕੇਜੀ ਦੀ ਲਿਫਟ ਕਪੈਸਿਟੀ ਦੇ ਨਾਲ ਇਹ ਇੱਕ ਸੌ ਚਾਲੀ ਤੋਂ ਪਲੱਸ ਸਟੈਪ ਇਹਦੇ ਚ ਆਪਾਂ ਨੂੰ ਸੈਂਸਿੰਗ ਦੇ ਬਹੁਤ ਬਰੀਕ ਮਿਲ ਜਾਂਦੇ ਨੇ, ਜਿਹੜਾ ਕਿ ਬਹੁਤ ਹੀ ਵਧੀਆ ਸੈਂਸਿੰਗ ਕਰੇਗਾ, ਜਿਵੇਂ ਕਿ ਟਿੱਲਰ ਹੋ ਗਿਆ ਜਾਂ ਆਪਣੀ ਪੋਟੈਟੋ ਸਪੈਸ਼ਲ, ਮੈਂ ਜੋ ਤੁਹਾਨੂੰ ਕਹਿ ਰਿਹਾ ਕਿ ਬਿਜਾਈ ਤੇ ਪਟਾਈ ਦੀ ਮਸ਼ੀਨ ਦੇ ਵਿੱਚ।
ਠੀਕ ਹੈ ਜੀ।
ਬਾਕੀ ਆਪਾਂ ਜਦੋਂ ਮਿੱਟੀ ਚੜਾਉਂਦੇ ਆ ਆਲੂਆਂ ਵਾਸਤੇ, ਜਦੋਂ ਮਿੱਟੀ ਚੜਾਉਂਦੇ ਆ ਉਦੋਂ ਵੀ ਆਪਾਂ ਨੂੰ ਗਰਾਊਂਡ ਕਲੀਅਰੈਂਸ ਜ਼ਿਆਦਾ ਚਾਹੀਦਾ, ਉਹਦੇ ਲਈ ਸਪੈਸ਼ਲ ਇਹਦੇ ਤੇ ਹਿੱਸਾ ਲੱਗਿਆ ਹੋਇਆ ਆਪਣਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਇਹ ਹਿੱਸਾ ਸੀਲਡ ਜਿੱਦਾਂ ਹੁੰਦਾ ਜੀ?
ਹਾਂਜੀ, ਸੀਲਡ ਹਿੱਸਾ ਜੀ, ਕਰਾਰੋ ਦਾ ਇਹਦੇ ਤੇ ਹਿੱਸਾ ਲੱਗਿਆ ਹੋਇਆ। ਹਾਂਜੀ, ਇਹ ਪੰਤਾਲੀ ਤੋਂ ਪੰਜਾਹ ਪਾਵਰ ਦਾ Tractor ਤੁਹਾਨੂੰ ਇਹ ਪੰਜਾਹ ਪਾਵਰ ਤੱਕ ਦਿੰਦਾ ਹੈ ਜੀ। ਬਹੁਤ ਹੀ ਬਹੁਤ ਹੀ ਸ਼ਾਨਦਾਰ ਵੱਡੇ Tractor ਵਾਲੇ ਫੀਚਰ ਆਪਾਂ ਇਸ Tractor ਦੇ ਵਿੱਚ ਪਾਏ ਹੋਏ ਨੇ।
ਠੀਕ ਹੈ ਜੀ।
ਇਹ ਪੰਤਾਲੀ ਤੋਂ ਪੰਜਾਹ ਪਾਵਰ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਕੰਮ ਕਰਕੇ ਦੇਵੇਗਾ।
ਠੀਕ ਹੈ ਜੀ। ਠੀਕ ਹੈ। ਇੱਕ ਆਪਾਂ ਸਰ ਇਹਨੂੰ ਮਾੜਾ ਸ਼ੋਅ ਖੋਲ ਕੇ ਦਿਖਾਈਏ ਜੀ।
ਹਾਂਜੀ, ਤੇ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਹੋਰ ਫੀਚਰ ਜਿਹੜੇ ਐਕਸਟਰਾ ਵਧੀਆ ਲੱਗੇ ਹੋਏ ਨੇ ਕਿ ਡਰਾਈ ਏਅਰ ਕਲੀਨਰ ਆ, ਹਨਾ ਜੀ, ਔਰ ਬੈਟਰੀ ਜਿਹੜੀ ਇਹਦੀ ਉਹ ਆਪਾਂ ਅੰਦਰ ਦਿੱਤੀ ਹੋਈ ਹੈ ਸੇਫਟੀ ਵਾਸਤੇ।
ਠੀਕ ਹੈ ਜੀ।
ਵੱਡਾ ਰੇਡੀਏਟਰ ਆ, ਰੇਡੀਏਟਰ ਦੇਖੋ ਅੱਗੋਂ ਪੂਰਾ ਖਾਲੀ ਹੈ ਤਾਂ ਕਿ ਇਹ ਚੋਕਿੰਗ ਵਗੈਰਾ ਨਾ ਆਵੇ, ਹਵਾ ਇਹਨੂੰ ਪੂਰੀ ਮਿਲੇ।
ਠੀਕ ਹੈ ਜੀ।
ਠੀਕ ਹੈ ਜੀ।
ਔਰ ਜਿਵੇਂ ਮੈਂ ਤੁਹਾਨੂੰ ਦਿਖਾਇਆ ਕਿ ਬੋਨਟ ਬਿਲਕੁਲ ਬਟਨ ਦੱਬਿਆ ਆਪਾਂ ਤੇ ਬੋਨਟ ਖੁੱਲ ਜਾਂਦਾ, ਉਹ ਸੌਖਾ ਬਣਾਉਂਦੇ ਇਹਦੇ ਜਿਹੜੇ ਆ ਆਪਾਂ ਦੋ ਨਿਊਮੈਟਿਕ ਸਿਲੰਡਰ ਲੱਗੇ ਹੋਏ ਆ। ਕੰਪਨੀ ਨੂੰ ਛੋਟੇ ਛੋਟੀਆਂ ਚੀਜ਼ਾਂ ਦੇ ਨਾਲ, ਥੋੜੇ ਥੋੜੇ ਪੈਸੇ ਨਾਲ ਬਹੁਤਾ ਫਰਕ ਨਹੀਂ ਪੈਂਦਾ।
ਠੀਕ ਹੈ ਸਰ।
ਕਿਸਾਨ ਭਰਾਵਾਂ ਨੂੰ ਜਿਹੜੀਆਂ ਖਾਸ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਉਹ ਜਦੋਂ ਆਪਾਂ ਕਿਸਾਨ ਭਰਾਵਾਂ ਨੂੰ ਦਿੰਦੇ ਆ, ਸਾਡੇ ਲਈ ਸਭ ਤੋਂ ਜ਼ਿਆਦਾ ਕੀਮਤੀ ਹੈ ਸਾਡੇ ਕਿਸਾਨ ਭਰਾ। ਹਾਂਜੀ
ਠੀਕ ਹੈ ਸਰ। ਤਾਂ ਆਪਾਂ ਦੇਖੀਏ ਦੋਸਤੋ, ਪਹਿਲਾਂ ਵੀ ਜਿਹੜਾ Sonalika Tractor ਹੈ ਉਹ ਛੋਟਾ ਹੋਣ ਦੇ ਬਾਅਦ ਵੱਡੇ ਕੰਮ ਕਰਦਾ, ਤਾਂ ਉਵੇਂ ਇਹ ਵੀ ਜਿਹੜਾ Tractor ਆਪਦੇ ਵਿੱਤ ਤੋਂ ਵੱਧ ਕੇ ਕੰਮ ਕਰੂਗਾ।
ਜੀ, ਇਹਦਾ ਡਿਜੀਟਲ ਕਲਸਟਰ ਮੀਟਰ ਦਿਖਾਓ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਦੇ ਨਾਲ ਡਿਜੀਟਲ ਕਲਸਟਰ ਮੀਟਰ ਆ।
ਹਾਂਜੀ
ਇਹਦਾ ਜਿਹੜਾ ਪਲੇਟਫਾਰਮ ਹੈ ਬੜਾ ਹੀ ਵਾਈਡ ਆ ਔਰ ਸਾਰੇ ਜਿਹੜੇ ਲੀਵਰ ਲੱਗੇ ਹੋਏ ਉਹਨਾਂ ਦੀ ਕੁਆਲਿਟੀ, ਮਟੀਰੀਅਲ ਦੀ ਕੁਆਲਿਟੀ, ਮੈਟਾਲਿਕ ਪੇਂਟ ਹੈ ਜੀ।
ਹਾਂਜੀ।
ਇਹਦੇ ਨਵੇਂ ਜਿਹੜੇ ਨੇ ਐਲ ਈ ਡੀ ਤਰੀਕੇ ਦੇ ਨਾਲ ਆਪਾਂ ਲਾਏ ਹੋਏ ਨੇ ਇਹਦੇ ਇੰਡੀਕੇਟਰ, ਹਾਂਜੀ, ਲਾਈਟਾਂ ਨੇ, ਡਬਲ ਬੈਰਲ ਨੇ, ਸਾਰੇ ਫੀਚਰ ਜਿਹੜੇ ਨੇ ਬਣੇ ਤਣੇ ਤੁਹਾਨੂੰ ਵੱਡੇ Tractor ਵਾਲੇ ਪੂਰੇ ਵਧੀਆ ਫੀਚਰ ਮਿਲਣੇ ਨੇ ਇਹਦੇ।
ਇੰਡੀਕੇਟਰ ਵਗੈਰਾ ਆ ਗਏ।
ਇਹ ਆਪਦੀ ਐਚ ਪੀ ਕੈਟਾਗਰੀ ਦੇ ਵਿੱਚ ਤਿੰਨ ਹਜ਼ਾਰ ਪੈਂਹਠ ਸੀਸੀ 'ਚ ਬਹੁਤ ਹੀ ਜਾਨਦਾਰ ਇੰਜਨ ਆ, ਸਾਰੇ ਫੀਚਰ ਇਹਦੇ ਬਹੁਤ ਹੀ ਕਾਮਯਾਬ।
ਠੀਕ ਹੈ ਸਰ। ਠੀਕ ਹੈ ਜੀ। ਤੇ ਪੀਟੀਓ ਦੀ ਸਪੀਡ ਬਾਰੇ ਸਰ ਆਪਾਂ ਦੱਸਿਆ ਸੀ?
ਪੀਟੀਓ ਦੀ ਸਪੀਡ ਦੇ ਵਿੱਚ ਇਹਦੇ ਪੰਜ ਸੌ ਚਾਲੀ ਤਾਂ ਮਿਲਦੇ ਹੀ ਮਿਲਦੇ ਆ ਆਪਾਂ ਨੂੰ, ਨਾਲ ਇਹਦੀ ਵੇਰੀਏਬਲ ਮਲਟੀ ਸਪੀਡ ਪੀਟੀਓ ਮਿਲਣੀ ਆ, ਜਿਹੜੀ ਗੇਅਰਾਂ 'ਚ ਹਰ ਇੱਕ ਗੇਅਰ 'ਚ ਕੰਮ ਕਰੇਗੀ, ਪਹਿਲੇ ਗੇਅਰ 'ਚ, ਦੂਜੇ, ਤੀਜੇ ਔਰ ਬੈਕ ਗੇਅਰ ਜਿਹੜਾ ਰਿਵਰਸ ਆਪਾਂ ਲਾ ਦਿੰਨੇ ਆ ਉਹਦੇ 'ਚ ਵੀ ਆਪਣੀ ਕੰਮ ਕਰੇਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਉਹਦੇ ਵਿੱਚ ਵੀ ਕਰੂਗਾ। ਕਿਆ ਬਾਤ ਹੈ ਜੀ।
ਕੋਈ ਇਹੋ ਜਿਹੀ ਜਿਵੇਂ ਆਪਣਾ ਰੋਟਾਵੇਟਰ ਚੱਲਦੇ ਮੰਨ ਲਓ ਗਿੱਲੀ ਮਿੱਟੀ 'ਚ ਚੋਕ ਹੋ ਜਾਂਦਾ, ਆਪਾਂ ਬੈਕ ਗੇਅਰ ਲਾ ਕੇ ਪੁੱਠਾ ਘੁਮਾ ਸਕਦੇ ਆ।
ਠੀਕ ਹੈ ਜੀ।
ਆਪਣੀ ਕੋਈ ਸਪਰੇਅ ਪੰਪ ਤੇ ਘੱਟ ਰੇਸ ਦੇ ਵਿੱਚ ਆਪਾਂ ਦੂਜਾ ਤੀਜਾ ਗੇਅਰ ਲਾ ਕੇ ਜ਼ਿਆਦਾ ਚੱਕਰ ਲੈ ਕੇ ਉਹਨੂੰ ਉਹ ਕੰਮ, ਜਿਸ ਹਿਸਾਬ ਦਾ ਤੁਹਾਡਾ ਪੀਟੀਓ ਤੇ ਲੋਡ ਆ ਉਸ ਹਿਸਾਬ ਦਾ ਤੁਸੀਂ ਇਹਦੇ ਤੋਂ ਕੰਮ ਲੈ ਸਕਦੇ ਹੋ।
ਬਿਲਕੁਲ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ
ਹਾਂਜੀ, ਤਾਂ ਸਰ ਜੋ ਆਪਾਂ ਨਾਲ Tractor ਦੇਖ ਰਹੇ ਹਾਂ ਜੀ, ਇਹ ਕਿਹੜਾ ਜੀ, ਇਹ ਕਿਹੜਾ ਮਾਡਲ, ਆਪਾਂ ਇਹਦੇ ਬਾਰੇ ਜਾਣਕਾਰੀ ਦੇਈਏ?
ਜੀ। ਇਹ ਜਿਹੜਾ Tractor ਸਰ, ਇਹ ਸਾਡਾ Tractor ਹੈ ਜੀ ਤਿੰਨ ਸਿਲੰਡਰ ਦੇ ਵਿੱਚ ਪਚਵੰਜਾ ਪਾਵਰ ਦਾ ਆਪਣਾ Tractor ਹੈ, ਪਚਵੰਜਾ ਐਚਪੀ ਕੈਟਾਗਰੀ ਦਾ ਕੰਮ ਕਰਦਾ ਆਪਣਾ Tractor ਇਹ।
ਠੀਕ ਹੈ ਜੀ। ਠੀਕ ਹੈ ਸਰ।
ਤਿੰਨ ਸਿਲੰਡਰ, ਖਾਸ ਕਰਕੇ ਮੈਂ ਤੁਹਾਨੂੰ ਵਾਰ-ਵਾਰ ਤਿੰਨ ਸਿਲੰਡਰ ਤਾਂ ਕਹਿ ਰਿਹਾ ਕਿਉਂਕਿ ਸਾਡੇ ਕੁਝ ਕਿਸਾਨ ਭਰਾ ਤਿੰਨ ਸਿਲੰਡਰ Tractor ਨੂੰ ਬਹੁਤ ਪਸੰਦ ਕਰਦੇ ਆ।
ਬਿਲਕੁਲ ਜੀ।
ਕਿਉਂ? ਇਹਦੀ ਲੰਬਾਈ ਜਿਹੜੀ ਆ ਉਹ ਘਟ ਜਾਂਦੀ ਆ, ਇਹਦਾ ਜਿਹੜਾ ਘੇਰਾ ਹੈ, ਇਹਦਾ ਮੁੜਨਾ ਉਹ ਨੇੜਿਓਂ ਹੋ ਜਾਂਦਾ ਐਸ ਕਰਕੇ।
ਘੱਟ ਜਾਂਦੀ ਹੈ। ਹਾਂਜੀ।
ਔਰ ਤਿੰਨ ਸਿਲੰਡਰ ਨੂੰ ਉਂਝ ਵੀ ਥੋੜਾ ਨਾ ਜ਼ਿਆਦਾ ਪਾਵਰਫੁਲ ਸਮਝਦੇ ਨੇ।
ਹਾਂਜੀ।
ਆਪਣੇ ਚਾਰ ਸਿਲੰਡਰ ਵੀ ਬਹੁਤ ਧੱਕੜ Tractor ਨੇ, ਸੰਤਾਲੀ ਸੌ ਬਾਰਾਂ ਸੀਸੀ ਦੇ ਇੰਜਨ ਆ ਜਿਹੜੇ ਇੰਡਸਟਰੀ ਕਿਸੇ ਕੋਲ ਨਹੀਂ।
ਬਿਲਕੁਲ ਜੀ।
ਉਹਦੇ ਨਾਲ ਨਾਲ ਆਪਣਾ ਜਿਹੜਾ ਇਹ ਤਿੰਨ ਸਿਲੰਡਰ ਦੇ ਵਿੱਚ ਆ, ਇਹ ਵੀ ਪੈਂਤੀ ਸੌ ਬੱਤੀ ਸੀਸੀ ਦਾ ਇੰਜਨ ਆ। ਇੰਡਸਟਰੀ 'ਚ ਇੰਨਾ ਵੱਡਾ ਇੰਜਨ ਤਿੰਨ ਸਿਲੰਡਰ ਦੇ ਵਿੱਚ ਵੀ ਕਿਸੇ ਕੋਲੇ ਹੈ ਨਹੀਂ। ਹਾਂਜੀ, ਪੈਂਤੀ ਸੌ ਬੱਤੀ ਸੀਸੀ ਦੇ ਨਾਲ ਇਹਦਾ ਜਿਹੜਾ ਟਾਰਕ ਆ ਦੋ ਸੌ ਪੈਂਤੀ ਨਿਊਟਨ ਮੀਟਰ ਦਾ ਟਾਰਕ ਮਿਲਦਾ, ਜਿਹੜੇ ਦੂਜੀਆਂ ਕੰਪਨੀ ਦੇ ਚਾਰ ਸਿਲੰਡਰ ਇਸ ਪਾਵਰ ਦੇ ਨੇ ਨਾ, ਉਹਨਾਂ ਤੋਂ ਵੀ ਜ਼ਿਆਦਾ ਟਾਰਕ ਆ, ਕਿਤੇ ਹੀ ਜ਼ਿਆਦਾ ਮਿਲਦਾ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਕਿਆ ਬਾਤ ਹੈ। ਤਿੰਨ ਸਿਲੰਡਰ ਦੇ ਵਿੱਚ ਹੀ ਇੰਨਾ ਟਾਰਕ ਮਿਲ ਰਿਹਾ ਆਪਾਂ ਨੂੰ।
ਹਾਂਜੀ ਹਾਂਜੀ, ਇੰਨਾ ਟਾਰਕ ਮਿਲਦਾ ਹੈ।
ਠੀਕ ਹੈ।
ਉਹ ਹੁਣ ਇੰਨਾ ਟਾਰਕ ਮਿਲਦਾ ਕਿਵੇਂ ਪਤਾ ਲੱਗਦਾ ਆਪਾਂ ਨੂੰ ਕਿ ਇਹਦਾ ਜਿਹੜਾ ਇੰਜਨ ਤਗੜਾ ਹੈ।
ਹਾਂਜੀ।
ਤਗੜਾ ਇੰਜਨ ਵਾਸਤੇ ਆਪਾਂ ਨੂੰ ਘੱਟ ਸਲਿੱਪ ਮਾਰਿਆ, ਇਸ ਕਰਕੇ ਟਾਇਰ ਵੀ ਵੱਡੇ ਚਾਹੀਦੇ ਆ। ਇਹਦੇ ਆਪਾਂ ਟਾਇਰ ਵੀ ਸੋਲਾਂ ਨੌ ਅਠਾਈ ਦੇ ਟਾਇਰ ਦਿੱਤੇ ਆ, ਪਿਛਲੇ ਟਾਇਰਾਂ ਤੇ weight ਲੱਗੇ ਲਗਾਏ ਆਉਣਗੇ, ਅਗਲੇ ਸੱਤ ਪੰਜਾਹ ਸੋਲਾਂ ਦੇ ਟਾਇਰ ਨੇ।
ਹਾਂਜੀ। ਕਿਆ ਬਾਤ ਹੈ ਜੀ। ਠੀਕ ਹੈ।
ਇਹਦਾ ਜਿਹੜਾ ਗੇਅਰ ਬਾਕਸ ਆ ਬਾਰਾਂ ਪਲੱਸ ਤਿੰਨ ਗੇਅਰ ਬਾਕਸ ਇਹਦਾ, ਹਾਈ, ਲੋ ਤੇ ਮੀਡੀਅਮ ਦੇ ਨਾਲ ਰੇਂਜ ਗੇਅਰ ਆ, ਪਹਿਲਾ, ਦੂਜਾ, ਤੀਜਾ, ਚੌਥਾ ਤੇ ਬੈਕ ਦੇ ਨਾਲ ਇਹਦਾ ਸਪੀਡ ਗੇਅਰ ਮਿਲਦਾ ਆਪਾਂ ਨੂੰ।
ਬਹੁਤ ਵਧੀਆ।
ਔਰ ਇਹਨੂੰ ਸੁਪਰ ਸੀਡਰ ਤੇ ਸਟ੍ਰਾ ਰੀਪਰ ਵਾਸਤੇ ਇਹ Tractor ਬੜਾ ਹੀ ਕਾਮਯਾਬ ਆ।
ਹਾਂਜੀ,
ਉਹਦੇ ਵਾਸਤੇ ਆਪਾਂ ਇੱਥੇ ਡਬਲ ਕਲੱਚ ਆਈਪੀਟੀਓ ਲੀਵਰ ਦੇ ਨਾਲ ਦਿੱਤਾ।
ਠੀਕ ਹੈ ਸਰ।
ਸੁਪਰ ਸੀਡਰ ਵਾਸਤੇ ਆਪਾਂ ਨੂੰ ਹਾਈ ਲਿਫਟ ਕਪੈਸਿਟੀ ਚਾਹੀਦੀ ਹੁੰਦੀ ਆ, ਉਹਦੇ ਵਾਸਤੇ ਆਪਾਂ ਇਸ Tractor ਦੇ ਵਿੱਚ ਫਾਈਵ ਜੀ ਹਾਈਡ੍ਰੋਲਿਕ ਜ਼ਿਆਦਾ ਸੈਂਸਿੰਗ ਵਾਲੀ ਇੱਕ ਸੌ ਚਾਲੀ ਪਲੱਸ ਸਟੈਪ ਦੇ ਨਾਲ ਇਹਦੀ ਸੈਂਸਿੰਗ ਆ, ਬਾਈ ਸੌ ਕਿਲੋ ਦੀ ਇਹਦੀ ਹਾਈਡ੍ਰੋਲਿਕ ਲਿਫਟ ਕਪੈਸਿਟੀ ਆ।
ਬਿਲਕੁਲ ਜੀ। ਕਿਆ ਬਾਤ ਹੈ ਜੀ।
ਦੋਨੋਂ ਇਹਦੇ ਲਿਫਟ ਰੋਡ ਐਡਜਸਟੇਬਲ ਨੇ।
ਠੀਕ ਹੈ ਜੀ।
ਥੱਲੇ ਵੀ ਆਪਾਂ ਲੋਅਰ ਲਿੰਕ 'ਚ ਇਸ Tractor 'ਚ ਮਲਟੀਪਲ ਹੋਲ ਦਿੱਤੇ ਹੋਏ ਨੇ ਤਾਂ ਕਿ ਕਿਸਾਨ ਭਰਾ ਆਪਦੇ ਹਿਸਾਬ ਨਾਲ ਇਹਨੂੰ ਐਡਜਸਟ ਕਰ ਸਕਣ।
ਠੀਕ ਹੈ ਜੀ।
ਖਾਸ ਚੀਜ਼ ਇੱਕ ਹੋਰ ਤੁਹਾਨੂੰ ਦੱਸੀਏ ਕਿ Tractor 'ਚ ਸਾਰੀਆਂ ਖਾਸੀਅਤਾਂ ਹੈਗੀਆਂ ਨੇ। ਆ ਆਪਣਾ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਬਿਲਕੁਲ। ਇਹ ਤਾਂ ਸਰ ਜੇ ਦੇਖੀਏ ਤੁਹਾਡੀ ਕੰਪਨੀ 'ਚ ਛੋਟੇ ਤੋਂ ਛੋਟੇ Tractor ਵਿੱਚ ਵੀ ਆ ਜਾਂਦਾ ਹੈ ਨਾ ਜੀ?
ਹਾਂਜੀ ਜੀ, ਅਸੀਂ ਛੋਟ ਅਸੀਂ ਕਿਸਾਨ ਭਰਾ ਦੀ ਜ਼ਰੂਰਤ ਦੇ ਹਿਸਾਬ ਨਾਲ ਕਿਸਾਨ ਭਰਾ ਨੂੰ Tractor ਬਣਾ ਕੇ ਦਿੰਨੇ ਆ।
ਹਾਂ, ਬਿਲਕੁਲ ਜੀ।
ਦੇਖੋ, ਇਹ ਡਬਲ ਲੱਗਿਆ, ਇੱਕ ਲਿਫਟ ਰੋਡ ਵੀ ਐਡਜਸਟੇਬਲ ਦੇ ਸਕਦੇ ਸੀ, ਪਰ ਦੋਨੋਂ ਦਿੱਤੀਆਂ ਨੇ।
ਹਾਂਜੀ, ਬਿਲਕੁਲ, ਹਾਂ, ਦੋਨੋਂ ਦਿੱਤੀਆਂ।
ਕਿਉਂ? ਦੋ ਚਾਰ ਹਜ਼ਾਰ ਨਾਲ ਕੰਪਨੀਆਂ ਨੂੰ ਫਰਕ ਨਹੀਂ ਪੈਂਦਾ, ਪਰ ਕਿਸਾਨ ਭਰਾ ਜੋ ਸਾਡੇ ਲਈ ਸਭ ਤੋਂ ਜ਼ਿਆਦਾ ਕੀਮਤੀ ਆ, ਉਹਨੂੰ ਜੋ ਫੀਚਰ ਚਾਹੀਦੇ, ਉਹਨੂੰ ਕੱਲ ਨੂੰ ਕੋਈ ਪਰੇਸ਼ਾਨੀ ਨਾ ਆਵੇ, ਇਸ ਕਰਕੇ ਅਸੀਂ ਵੱਧ ਤੋਂ ਵੱਧ ਫੀਚਰ ਦਿੱਤੇ ਹੋਏ ਆ।
ਨਹੀਂ ਨਹੀਂ, ਬਹੁਤ ਸੋਹਣਾ ਜੀ। ਹਾਂਜੀ,
ਆ ਦੇਖੋ, ਸਾਈਡ ਵਾਲੀ ਜਿਹੜੀ ਰੋਡ ਆ, ਇਹ ਵੀ ਐਡਜਸਟੇਬਲ ਦਿੱਤੀ ਹੋਈ ਆ ਕਵਰ ਦੇ ਨਾਲ। ਇਹ ਇੱਥੋਂ ਐਡਜਸਟ ਹੋ ਸਕਦੀ ਆ ਔਰ ਇੱਥੋਂ ਕਵਰ ਨਾਲ ਬੰਦ ਹੋ ਜਾਏਗੀ ਤਾਂ ਕਿ ਕੋਈ ਮਿੱਟੀ ਘੱਟਾ ਵੀ ਇਹਦੇ 'ਚ ਨਾ ਪਵੇ, ਤਾਂ ਕਿ ਇਹਦੀ ਜਿਹੜੀ ਝੋਲ ਆ, ਜਿਹੜੀ ਸਵੇ ਆ, ਉਹ ਵੀ ਬਹੁਤ ਸਹੀ ਤਰੀਕੇ ਨਾਲ ਸੈੱਟ ਕਿਸਾਨ ਭਰਾ ਕਰ ਸਕਣ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਠੀਕ ਹੈ ਜੀ।
ਹਾਂਜੀ
ਤਾਂ ਸਰ ਬਹੁਤ ਵਧੀਆ ਲੱਗਿਆ ਤੁਹਾਡਾ Tractor ਜੋ ਨੌ ਨਵੇਂ ਆਏ ਹੋਏ ਆ। ਤੇ ਠੀਕ ਹੈ ਸਰ ਜੀ, ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਸ੍ਰੀ ਵਾਹਿਗੁਰੂ, ਮਿਹਰਬਾਨੀ।